ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸਾਡੀ ਅੱਜ ਦੀ ਕਥਾ ਦਾ ਟਾਈਟਲ ਹੈ ਕਿ ਅੰਤ ਦੇ ਸਮੇਂ ਮੌਤ ਮਨੁੱਖ ਨਾਲ ਕੀ ਕਰਦੀ ਹੈ। ਜਦੋਂ ਮਨੁੱਖ ਦਾ ਅੰਤ ਸਮੇਂ ਆ ਜਾਂਦਾ ਹੈ, ਮੌਤ ਦਾ ਸਮੇਂ ਆ ਜਾਂਦਾ ਹੈ, ਤੇ ਉਹਦੇ ਨਾਲ ਕੀ ਵਾਪਰਦੀ ਹੈਗੀ ਹੈ, ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਕੋਲੋਂ ਜਾਣਾਂਗੇ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਕਬੀਰ ਕਹਿੰਦੇ ਨੇ, ਕਈ ਤੇ ਪਾਣੀ ਦੇ ਛਿੱਟਿਆਂ ਨਾਲ ਵੀ ਨਹੀਂ ਜਾਂਦੇ, ਸੋਟਾ ਸਿਰ ਤੇ ਮਾਰੋ ਤਾਂ ਜਾਗਦੇ। ਕਹੋ ਕਬੀਰ ਤਬੈ ਨਰ ਜਾਗੇ, ਜਮ ਕਾ ਡੰਡ ਮੂੰਡ ਮੈਂ। ਮੌਤ ਦਾ ਸੋਟਾ ਜਦ ਸਿਰ ਤੇ ਆ ਕੇ ਲੱਗਦਾ ਹੈ, ਉਦੋਂ ਪਸ਼ਚਾਤਾਪ, ਇਹ ਤੇ ਸਭ ਕੁਝ ਗਿਆ ਜਿਹਦੀ ਖਾਤਰ ਮੈਂ ਜ਼ਿੰਦਗੀ ਬਤੀਤ ਕੀਤੀ।
ਹੂੰ। ਹਾਂ।
ਮੌਤ ਅੰਤਮ ਸਮੇਂ ਹਰ ਇੱਕ ਨੂੰ ਜਗਾਉਂਦੀ ਹੈ, ਪਾਪੀ ਨੂੰ ਵੀ ਜਗਾ ਦਿੰਦੀ ਹੈ, ਦੁਸ਼ਟ ਨੂੰ ਵੀ ਜਗਾ ਦਿੰਦੀ ਹੈ।
ਹੂੰ।
ਕਿਉਂ? ਮੌਤ ਇੱਕ ਹਾਦਸਾ ਹੈ, ਮੌਤ ਇੱਕ ਬਹੁਤ ਵੱਡੀ ਸਰਜਰੀ ਹੈ। ਸਰੀਰ ਦੇ ਚੋਂ ਸਾਰੇ ਪ੍ਰਾਣ ਕੱਢਣੇ, ਜੀਵਨ ਚੇਤਨਾ ਨੂੰ ਕੱਢ ਕੇ ਕਿਸੇ ਹੋਰ ਸਰੀਰ ਦੇ ਚ ਪਾਣਾ, ਇਹ ਪ੍ਰਕਿਰਤੀ ਬਹੁਤ ਵੱਡਾ ਆਪਰੇਸ਼ਨ ਕਰਦੀ ਹੈ, ਦੁਨੀਆ ਦਾ ਕੋਈ ਸਰਜਨ ਨਹੀਂ ਕਰ ਸਕਦਾ। ਇਹ ਬਹੁਤ ਵੱਡੀ ਸਰਜਰੀ ਹੈ, ਇਹ ਬਹੁਤ ਵੱਡਾ ਆਪਰੇਸ਼ਨ ਹੈ, ਔਰ ਇਹ ਪ੍ਰਕਿਰਤੀ ਕਰਦੀ ਹੈ, ਪ੍ਰਭੂ ਦਾ ਬਣਾਇਆ ਹੋਇਆ ਨਿਯਮ ਕਰਦਾ ਹੈ। ਇੱਕ ਸਰੀਰ ਦੇ ਚੋਂ ਪ੍ਰਾਣ ਕੱਢਣਾ ਹੈ, ਸਾਰੇ ਹੀ ਸਰੀਰ ਦੇ ਚੋਂ, ਇਸ ਸਰੀਰ ਦੇ ਚੋਂ ਜੀਵ ਨੂੰ ਕੱਢਣਾ ਹੈ, ਦੂਸਰੇ ਸਰੀਰ ਦੇ ਚ ਪਾਣਾ ਹੈ। ਜੈਸੇ ਕੋਈ ਡਾਕਟਰ, ਸਾਇੰਟਿਸਟ ਕਿਸੇ ਸਰੀਰ ਦਾ ਇੱਕ ਅੰਗ ਕੱਢ ਕੇ ਦੂਸਰੇ ਦੇ ਸਰੀਰ ਦੇ ਚ ਪਾਉਂਦਾ ਹੈ, ਸਾਰੇ ਸਰੀਰ ਦੇ ਚੋਂ ਜੀਵਨ ਚੇਤਨਾ ਕੱਢ ਕੇ, ਪ੍ਰਾਣ ਕੱਢ ਕੇ ਦੂਜੇ ਸਰੀਰ ਦੇ ਚ ਪਾਣੇ ਨੇ। ਡਾਕਟਰ ਆਪਰੇਸ਼ਨ ਕਰਨ ਲੱਗਿਆਂ ਬੇਹੋਸ਼ ਕਰ ਦਿੰਦਾ ਹੈ, ਪ੍ਰਕਿਰਤੀ ਵੀ ਮਰਨ ਲੱਗਿਆਂ ਮਨੁੱਖ ਨੂੰ ਬੇਹੋਸ਼ ਕਰ ਦਿੰਦੀ ਹੈ। ਨਹੀਂ ਤੇ ਉਹ ਦਰਦ ਅਸਹਿ ਹੈ, ਉਹ ਪੀੜਾ ਇਤਨੀ ਵੱਡੀ ਹੈ, ਮਨੁੱਖ ਨਹੀਂ ਸਹਿ ਸਕਦਾ।
ਹੂੰ।
ਸਾਰੇ ਸਰੀਰ ਚੋਂ ਪ੍ਰਾਣ ਕੱਢਣੇ ਨੇ, ਕਿਤਨੀ ਪੀੜਾ ਆਉਂਦੀ ਹੋਵੇ। ਉਸ ਪੀੜਾ ਦੇ ਚ ਮਨੁੱਖ ਤੜਪੇ ਨਾ, ਬਿਲਖੇ ਨਾ, ਪ੍ਰਕਿਰਤੀ ਉਸ ਨੂੰ ਬੇਹੋਸ਼ ਕਰ ਦਿੰਦੀ ਹੈ। ਕਿ ਪ੍ਰਭੂ ਦਾ ਨਿਯਮ ਹੀ ਉਸ ਨੂੰ ਬੇਹੋਸ਼ ਕਰ ਦਿੰਦਾ ਹੈ। ਕਲੋਰੋਫਾਰਮ ਸੁੰਘਾਉਣ ਦੀ ਲੋੜ ਨਹੀਂ ਹੈ, ਕੋਈ ਸੁੰਨ ਕਰਨ ਦਾ ਟੀਕਾ ਲਾਉਣ ਦੀ ਲੋੜ ਨਹੀਂ, ਪ੍ਰਕਿਰਤੀ ਸੁੰਨ ਕਰ ਦਿੰਦੀ ਹੈ। ਲੇਕਿਨ ਜੈਸੇ ਸੁੰਨ ਹੋਣ ਲੱਗਦਾ ਹੈ ਤੇ ਮਹਿਸੂਸ ਹੋਣ ਲੱਗਦਾ ਹੈ ਮੌਤ, ਸਰੀਰ ਜਾ ਰਿਹਾ ਹੈ, ਉਦੋਂ ਥੋੜੀ ਜਿਹਾ ਜਾਗਰਤੀ ਪੈਦਾ ਹੁੰਦੀ ਹੈ, ਜੀਵਨ ਤੇ ਅਜਾਈਂ ਚਲਾ ਗਿਆ, ਖਾਲੀ ਜਾ ਰਿਹਾ, ਪਸ਼ਚਾਤਾਪ ਪੈਦਾ ਹੁੰਦਾ ਹੈ।
ਹੂੰ।
ਪਰ ਉਹ ਜੋ ਪਸ਼ਚਾਤਾਪ ਪੈਦਾ ਹੁੰਦਾ ਹੈ, ਉਸ ਤੋਂ ਕੋ ਸਵਾਰ ਸਕੇ, ਬਣਾ ਸਕੇ, ਸਮਾਂ ਹੀ ਕੋਈ ਨਹੀਂ, ਹੁਣ ਵਕਤ ਹੀ ਕੋਈ ਨਹੀਂ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤੂੰ ਜੀਵਦਿਆਂ ਜੀ ਮੌਤ ਕਬੂਲ ਕਰ ਲੈ। ਜੈਸੇ ਤੂੰ ਜੀਵਦਿਆਂ ਜੀ ਮੌਤ ਕਬੂਲ ਕਰੇਗਾ, ਮੌਤ ਨੇ ਤੈਨੂੰ ਜਗਾ ਦੇਣਾ। ਸੈਂਕੜੇ ਦਫਾ ਜਪਜੀ ਸਾਹਿਬ ਦੇ ਤੂੰ ਪਾਠ ਕੀਤੇ ਮੌਤ ਨੂੰ ਭੁਲਾ ਕੇ, ਰੋਜ਼ ਰੋਜ਼ ਕੀਰਤਨ ਤੂੰ ਸੁਣਿਆ ਮੌਤ ਨੂੰ ਭੁਲਾ ਕੇ, ਰੋਜ਼ ਰੋਜ਼ ਤੂੰ ਪਾਠ ਕੀਤਾ ਮੌਤ ਨੂੰ ਭੁਲਾ ਕੇ, ਮੈਂ ਕਿਹੜਾ ਮਰਨਾ ਹੈ, ਜਗਤ ਮਰੇਗਾ, ਕੁਛ ਵੀ ਨਹੀਂ ਹੋਵੇਗਾ, ਕੁਛ ਵੀ ਨਹੀਂ। ਸੋਟਾ ਜਗਾਉਂਦਾ ਹੈ, ਮੌਤ ਦਾ ਸੋਟਾ ਜਗਾਉਂਦਾ ਹੈ। ਕਹੋ ਕਬੀਰ ਤਬੈ ਨਰ ਜਾਗੇ, ਜਮ ਕਾ ਡੰਡ ਮੂੰਡ ਮੇ ਲਾਗੇ। ਸਿਰ ਦੇ ਚ ਆ ਕੇ ਡੰਡਾ ਲੱਗਿਆ ਮੌਤ ਦਾ, ਜਾਗਿਆ। ਪਰ ਹੁਣ ਜਾਗਣ ਤੋਂ ਕੁਝ ਸਫਲਤਾ ਹਾਸਲ ਕਰੇ, ਕੁਝ ਕਰ ਸਕੇ, ਸਮਾਂ ਹੀ ਕੋਈ ਨਹੀਂ, ਹੁਣ ਵਕਤ ਹੀ ਨਹੀਂ ਰਿਹਾ। ਜੀਵਦਿਆਂ ਜੀ ਉਹੀ ਮੌਤ ਜੋ ਅੰਤਿਮ ਸਮੇਂ ਆਉਂਦੀ ਹੈ, ਕਬੂਲ ਕਰ ਲਵੇ, ਜ਼ਿੰਦਗੀ ਬਦਲ ਜਾਏਗੀ।
ਸਿੱਖੀਜ਼ਮ ਵਿੱਚ ਬਾਰ-ਬਾਰ ਜਿਉਣ ਦਾ, ਪੈਦਾ ਹੋਣ ਦਾ ਕਨਸੈਪਟ ਹੈਗਾ ਵੈ। ਇਸਲਾਮ ਵਿੱਚ ਸਿਰਫ ਇੱਕ ਵਾਰ ਜ਼ਿੰਦਗੀ ਮਿਲਣਾ ਤੈਅ ਹੈ। ਇਸ ਚੀਜ਼ ਦੇ ਉੱਤੇ ਐਜ਼ ਅ ਮੁਸਲਿਮ ਸਾਡਾ ਪੱਕਾ ਯਕੀਨ ਹੈ। ਅੱਲਾਹ ਤਾਲਾ ਨੇ ਫਰਮਾਇਆ ਹੈ ਕਿ ਇੱਕ ਹੀ ਦਫਾ ਜ਼ਿੰਦਗੀ ਮਿਲਣੀ ਹੈ, ਜੋ ਕੁਛ ਕਮਾਉਣਾ ਹੈ ਇਸ ਇੱਕ ਹੀ ਜ਼ਿੰਦਗੀ ਵਿੱਚ ਹੀ ਕਮਾਉਣਾ ਹੈਗਾ ਵਾ। ਚਾਹੇ ਚੰਗੇ ਅਮਲ ਕਰ ਲੈ, ਚਾਹੇ ਮਾੜੇ ਅਮਲ ਕਰ ਲੈ, ਤੈਨੂੰ ਦੋਨੇ ਰਾਹ ਇਨਸਾਨ ਦੇ ਕੋਲ ਹੈ, ਚਾਹੇ ਉਹ ਅੱਛਾਈ ਕਰ ਲੈ, ਚਾਹੇ ਉਹ ਬੁਰਾਈ ਕਰ ਲੈ। ਇਸ ਦੁਨੀਆ 'ਚ ਉਹਨੂੰ ਸਜ਼ਾ ਨਹੀਂ ਮਿਲਣੀ। ਆਖਰਤ ਦੇ ਵਿੱਚ ਕਿਆਮਤ ਵਾਲੇ ਦਿਨ ਉਹਦਾ ਨਾਮਾ ਅਮਾਲ ਖੋਲ੍ਹਿਆ ਜਾਏਗਾ ਔਰ ਉਸ ਦੀ ਬੇਸ ਤੇ ਉਹਨੂੰ ਜਜ਼ਾ ਸਜ਼ਾ ਦਿੱਤੀ ਜਾਏਗੀ। ਇਸ ਲਈ ਇਹ ਜ਼ਿੰਦਗੀ ਜਿਹੜੀ ਹੈ, ਇਹੀ ਸਿਰਫ ਇੱਕ ਜ਼ਿੰਦਗੀ ਹੈ। ਕੋਸ਼ਿਸ਼ ਕਰੋ ਕਿ ਇਹਦੇ ਵਿੱਚ ਹੀ ਨੇਕ ਅਮਾਲ ਕਰੋ ਤਾਂ ਕਿ ਆਖਰਤ ਵਾਸਤੇ ਕੁਛ ਕਮਾ ਸਕੋ, ਇਸ ਦੁਨੀਆ ਦੇ ਵਿੱਚ ਆਉਣ ਦਾ ਮਕਸਦ ਹਾਸਲ ਕਰ ਕਰ ਸਕੋ, ਰੱਬੁਲ ਇੱਜ਼ਤ ਨੂੰ ਰਾਜ਼ੀ ਕਰ ਸਕੋ, ਉਹਦੇ ਮਾਰਗ ਤੇ ਚੱਲ ਸਕੋ ਔਰ ਇਨਸਾਨੀਅਤ ਵਾਸਤੇ ਆਸਾਨੀਆਂ ਪੈਦਾ ਕਰਨੇ ਵਾਲੇ ਬਣ ਸਕੋ। ਲੇਕਿਨ ਜਿਹੜੇ ਮਨੁੱਖ ਤਾਕਤ 'ਚ ਹੁੰਦੇ ਆ, ਜ਼ੋਰ 'ਚ ਹੁੰਦੇ ਆ, ਜਿਹੜੇ ਮੌਤ ਨੂੰ ਭੁਲਾਈ ਬੈਠੇ ਹੁੰਦੇ ਆ, ਉਹ ਹਰ ਤਰ੍ਹਾਂ ਦਾ ਗੁਨਾਹ ਕਰਦੇ ਹੈਗੇ, ਹਰ ਤਰ੍ਹਾਂ ਦਾ ਜੁਰਮ ਕਰਦੇ ਹੈਗੇ, ਕਿਉਂਕਿ ਜਿਹੜਾ ਵਕਤ ਹੈ ਉਹਨਾਂ ਨੂੰ ਭੁੱਲੇ ਬੈਠੇ ਹੁੰਦੇ ਆ ਕਿ ਕਦੋਂ ਮੌਤ ਦਾ ਸਮੇਂ ਆ ਜਾਣਾ। ਪਰ ਜਦੋਂ ਮੌਤ ਦਾ ਸਮੇਂ ਆ ਜਾਂਦਾ ਫਿਰ ਉਹਨਾਂ ਨੂੰ ਨਾ ਆਪਣੀ ਤਾਕਤ ਯਾਦ ਰਹਿੰਦੀ, ਨਾ ਰੁਪਿਆ ਪੈਸਾ ਯਾਦ ਰਹਿੰਦਾ, ਨਾ ਔਲਾਦ ਦੀ ਫਿਕਰ ਹੁੰਦੀ, ਕਿਸੇ ਚੀਜ਼ ਦੀ ਫਿਕਰ ਨਹੀਂ ਹੁੰਦੀ। ਪਰ ਉਹ ਸਮੇਂ ਉਹ ਸਮੇਂ ਹੁੰਦਾ ਹੈ ਜਦੋਂ ਫਿਰ ਇਨਸਾਨ ਕੋਲੋਂ ਹਰ ਚੀਜ਼ ਖੁੱਸ ਜਾਂਦੀ ਹੈ, ਉਹ ਬੇਬਸ ਤੇ ਮਜਬੂਰ ਹੋ ਜਾਂਦਾ। ਜਿੰਨੀ ਮਰਜ਼ੀ ਉਹ ਕੋਸ਼ਿਸ਼ ਕਰੇ, ਉਸ ਤੋਂ ਬਚ ਨਹੀਂ ਸਕਦਾ ਹੈਗਾ।
ਜਦੋਂ ਉਹ ਸਮੇਂ ਆ ਜਾਂਦਾ, ਉਦੋਂ ਤੋਬਾ ਵੀ ਕਬੂਲ ਨਹੀਂ ਹੁੰਦੀ, ਤੋਬਾ ਦੇ ਦਰਵਾਜ਼ੇ ਬੰਦ ਹੋ ਜਾਂਦੇ। ਉਸ ਤੋਂ ਪਹਿਲੇ ਅਗਰ ਇਨਸਾਨ ਕੋਈ ਗਲਤੀ ਕਰਦਾ, ਗੁਨਾਹ ਕਰਦਾ, ਜਿਹੜਾ ਉਹਨੂੰ ਪਤਾ ਹੈ, ਉਹਦੀ ਅਕਲ ਦੇ ਵਿੱਚ ਹੈ ਵੈ, ਚਾਹੇ ਉਹਨੇ ਦਾਨਿਸਤਾ ਤੌਰ ਤੇ ਕੀਤਾ, ਚਾਹੇ ਗੈਰ ਦਾਨਿਸਤਾ ਤੌਰ ਤੇ ਕੀਤਾ, ਉਹਦੀ ਉਹ ਮਾਫੀ ਮੰਗ ਲੈਂਦਾ ਸੱਚੇ ਦਿਲ ਨਾਲ, ਰੱਬੁਲ ਇੱਜ਼ਤ ਕੋਲੋਂ ਤੋਬਾ ਕਰ ਲੈਂਦਾ ਤੇ ਰੱਬ ਉਹਨੂੰ ਮਾਫ ਕਰ ਦਿੰਦਾ ਹੈਗਾ। ਲੇਕਿਨ ਜਿਹੜੇ ਗੁਨਾਹ ਇਨਸਾਨਾਂ ਨਾਲ ਤਾਲੁਕ ਰੱਖਦੇ ਆ, ਜਿਹਦੇ ਵਿੱਚ ਕਿਸੇ ਨੂੰ ਤਕਲੀਫ ਦਿੱਤੀ ਹੈ, ਕਿਸੇ ਨੂੰ ਕਤਲ ਕੀਤਾ ਹੈ, ਕਿਸੇ ਨੂੰ ਨੁਕਸਾਨ ਪਹੁੰਚਾਇਆ ਹੈਗਾ ਵੈ, ਉਹਦੀ ਜਾਨ, ਮਾਲ, ਇੱਜ਼ਤ, ਆਬਰੂ ਨੂੰ, ਉਹ ਤੁਸੀਂ ਉਸ ਮਨੁੱਖ ਕੋਲੋਂ ਹੀ ਮਾਫੀ ਮੰਗੋਗੇ ਤੇ ਤੁਹਾਨੂੰ ਮਾਫੀ ਮਿਲੇਗੀ, ਵਰਨਾ ਨਹੀਂ। ਜਿਹੜੇ ਰੱਬ ਦੀ ਇਬਾਦਤ ਹੈ, ਜਿਹੜੀਆਂ ਫਰਜ਼ ਕੀਤੀਆਂ, ਅਗਰ ਉਹਦੇ ਵਿੱਚ ਕੁਤਾਹੀ ਕਰਦੇ ਹੋ ਜਾਂ ਰੱਬੁਲ ਇੱਜ਼ਤ ਦੇ ਨਾਲ ਕਿਸੇ ਨੂੰ ਸ਼ਰੀਕ ਠਹਿਰਾਉਂਦੇ ਆ, ਉਹਦੇ ਮਾਰਗ ਤੇ ਨਹੀਂ ਚੱਲਦੇ ਹੈਗੇ ਜੀ, ਇਹ ਗੁਨਾਹ ਉਹ ਹੈ ਜਿਹੜੇ ਕਿ ਰੱਬ ਮਾਫ ਕਰ ਦਿੰਦਾ ਹੈਗਾ ਅਗਰ ਇਨਸਾਨ ਸੱਚੇ ਦਿਲ ਨਾਲ ਤੋਬਾ ਕਰੇ। ਇਸ ਲਈ ਕੋਸ਼ਿਸ਼ ਕਰੋ ਕਿ ਇਸ ਦੁਨੀਆ 'ਚ ਰਹਿੰਦਿਆਂ ਹੋਇਆਂ ਇਸ ਤਰ੍ਹਾਂ ਜ਼ਿੰਦਗੀ ਗੁਜ਼ਾਰੋ ਕਿ ਪਛਤਾਵਾ ਨਾ ਰਵੇ, ਦੂਸਰਿਆਂ ਵਾਸਤੇ ਆਸਾਨੀਆਂ ਪੈਦਾ ਕਰਨੇ ਵਾਲੇ ਬਣੋ, ਆਪਣੀ ਜ਼ਿੰਦਗੀ ਦਾ ਮਕਸਦ ਹਾਸਲ ਕਰੋ। ਚਾਹੇ ਤੁਹਾਨੂੰ ਬਾਰ-ਬਾਰ ਵੀ ਇਹ ਜ਼ਿੰਦਗੀ ਮਿਲਣੀ ਹੈ, ਤੁਹਾਡੇ ਨਜ਼ਦੀਕ ਇਸ ਦਾ ਇਹ ਕਨਸੈਪਟ ਹੈ, ਫਿਰ ਵੀ ਜ਼ਿੰਦਗੀ ਇਸ ਤਰ੍ਹਾਂ ਗੁਜ਼ਾਰੋ ਕਿ ਤੁਹਾਨੂੰ ਪਸ਼ੇਮਾਨੀ ਨਾ ਹੋਵੇ ਔਰ ਤੁਸੀਂ ਦੂਸਰਿਆਂ ਵਾਸਤੇ ਅੱਛਾ ਕਰਨੇ ਵਾਲੇ ਬਣੋ। ਅਗਰ ਕਿਸੇ ਦਾ ਅੱਛਾ ਨਹੀਂ ਇਹ ਕਰ ਸਕਦੇ ਤੇ ਉਹਦਾ ਬੁਰਾ ਵੀ ਨਾ ਕਰੋ। ਔਰ ਜਿਹੜੇ ਤੁਹਾਡੀ ਅਕਲ ਸਮਝ ਦੇ ਵਿੱਚ ਹੈ ਚੀਜ਼ਾਂ ਕਿ ਇਹਦੇ ਮੈਂ ਕਿਸੇ ਦਾ ਦਿਲ ਦੁਖਾਇਆ ਜਾਂ ਮੈਂ ਕਿਸੇ ਨੂੰ ਤਕਲੀਫ ਪਹੁੰਚਾਈ ਹੈ, ਤੇ ਇੱਕ ਵਾਰੀ ਉਹਦੇ ਕੋਲੋਂ ਜ਼ਰੂਰ ਮਾਫੀ ਮੰਗੋ, ਸੱਚੇ ਦਿਲ ਨਾਲ ਮਾਫੀ ਮੰਗੋ। ਕਿਉਂਕਿ ਜਦੋਂ ਅਸੀਂ ਕਿਸੇ ਕੋਲ ਵੀ, ਚਾਹੇ ਜਿੱਡਾ ਮਰਜ਼ੀ ਸਖਤ ਇਨਸਾਨ ਵੀ ਹੈ ਨਾ, ਉਹਦੇ ਕੋਲ ਸੱਚੇ ਦਿਲ ਨਾਲ ਜਾ ਕੇ ਮਾਫੀ ਮੰਗਨੇ ਆ ਨਾ, ਉਹਦੇ ਅੱਗੇ ਝੁਕ ਜਾਂਦੇ ਹੈਗੇ ਆ ਤੇ ਉਹ ਜ਼ਰੂਰ ਮਾਫ ਕਰ ਦਿੰਦਾ ਹੈਗਾ ਵੈ। ਅਗਰ ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।